ਚੌਂਕ ਬਹੁਤ ਮਸ਼ਹੂਰ ਚੌਂਕ ਹੈ ਇਹ ਸ਼੍ਰੀਨਗਰ ਸ਼ਹਿਰ ਦਾ, ਤੇ ਬਿਲਕੁਲ ਆਪਾਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਪਿਛਲੀਆਂ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਆਪਾਂ ਜੰਮੂ ਕਸ਼ਮੀਰ ਘੁੰਮ ਰਹੇ ਹਾਂ, ਸ਼੍ਰੀਨਗਰ ਦੀਆਂ ਤੁਹਾਨੂੰ ਸੋਹਣੀਆਂ ਸੋਹਣੀਆਂ ਥਾਵਾਂ ਦਿਖਾਈਆਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼੍ਰੀਨਗਰ ਦਾ ਇੱਕ ਮਸ਼ਹੂਰ ਚੌਂਕ ਦਿਖਾਵਾਂਗੇ, ਲਾਲ ਚੌਂਕ। ਇਹ ਬਹੁਤ ਮਸ਼ਹੂਰ ਚੌਂਕ ਆ, ਬਹੁਤ ਵੱਡੀ ਮਾਰਕੀਟ ਹੈ ਚੌਂਕ ਦੇ ਵਿੱਚ, ਤੇ ਆਪਾਂ ਲਾਲ ਚੌਂਕ ਦੇ ਇਸ ਸਮੇਂ ਨੇੜੇ ਹੀ ਖੜੇ ਹਾਂ। ਚੱਲਦੇ ਹਾਂ, ਸਾਰਾ ਲਾਲ ਚੌਂਕ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਚੱਲਦੇ ਹਾਂ ਆਪਾਂ ਤੁਹਾਨੂੰ ਸਾਰਾ ਲਾਲ ਚੌਂਕ ਦਿਖਾਉਂਦੇ ਹਾਂ। ਤੇ ਇਹ ਸਾਰੀ ਜਿਹੜੀ ਥਾਂ ਇਹਨੂੰ ਲਾਲ ਚੌਂਕ ਕਿਹਾ ਜਾਂਦਾ। ਤੇ ਆਹ ਬਾਈ ਲਾਲ ਚੌਂਕ ਜਿੱਥੇ ਆ ਜਿਹੜਾ ਉਹ ਲੱਗੀ ਹੋਈ ਹੈ ਘੜੀ ਲੱਗੀ ਹੋਈ ਹੈ ਇੱਥੇ, ਤੇ ਇਹ ਸਾਰਾ ਲਾਲ ਚੌਂਕ ਹੈ।
ਹਾਂਜੀ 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 ਬਾਈ, ਇਹੀ ਹੈ ਜੀ। ਹਾਂ, ਘੜੀ ਲੱਗੀ ਹੋਈ ਜੀ ਤੇ।
ਇੱਥੇ ਬਹੁਤ ਵੱਡੀ ਮਾਰਕੀਟ ਹੈ, ਵੱਡੇ ਵੱਡੇ ਇੱਥੇ ਸ਼ੋਰੂਮ ਨੇ ਕੱਪੜਿਆਂ ਦੇ ਬ੍ਰਾਂਡਾਂ ਵਾਲੇ, ਜਿਵੇਂ ਐਲ ਜੀ ਦਾ ਸ਼ੋਰੂਮ ਆ ਗਿਆ ਹਨਾ, ਇਲੈਕਟ੍ਰੋਨਿਕ ਚੀਜ਼ਾਂ, ਬਾਕੀ ਕੱਪੜੇ ਵਾਲੇ ਵੱਡੇ ਵੱਡੇ ਸਟੋਰ ਇੱਥੇ ਹੈਗੇ ਨੇ।
ਕਪੂਰ ਸੌਂਗ ਵਾਲਿਆਂ ਦਾ ਆ ਗਿਆ, ਦੂਜੇ ਪਾਸੇ ਹੋਰ ਆ ਗਏ, ਐ ਰੋਡ ਸਾਰੇ ਆ।
ਹਾਂ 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 ਤੇ ਸਾਹਮਣੇ ਵੀ ਬਹੁਤ ਵੱਡੀ ਮਾਰਕੀਟ ਹੈ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਆਹ ਆ ਗਿਆ ਲਾਲ ਚੌਂਕ, ਬਹੁਤ ਮਸ਼ਹੂਰ ਚੌਂਕ ਹੈ ਇਹ ਸ਼੍ਰੀਨਗਰ ਸ਼ਹਿਰ ਦਾ, ਤੇ ਬਿਲਕੁਲ ਆਪਾਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਹੈ ਜੀ ਲਾਲ ਚੌਂਕ, ਤੇ ਉੱਪਰ ਉੱਪਰ ਇਹਦੇ ਘੜੀ ਜਿਹੜੀ ਉਹ ਲੱਗੀ ਹੋਈ ਆ ਨਾ, ਬਹੁਤ ਖੂਬਸੂਰਤ ਬਣਾਇਆ ਹੋਇਆ ਇਹਨੂੰ, ਲਾਲ ਚੌਂਕ ਹੈ ਇਹ। ਤੇ ਇਹ ਹੈ ਜੀ ਲਾਲ ਚੌਂਕ, ਬਹੁਤ ਮਸ਼ਹੂਰ ਚੌਂਕ ਹੈ ਇਹ ਸ਼੍ਰੀਨਗਰ ਦਾ। ਦੇਖੋ ਲਾਲ ਚੌਂਕ। ਤੇ ਹੁਣ ਇੱਥੇ ਵੱਡੇ ਵੱਡੇ ਸ਼ੋਰੂਮ ਨੇ ਬ੍ਰਾਂਡ ਵਾਲੇ ਹਨਾ, ਤੇ ਆਲੇ ਦੁਆਲੇ ਬਹੁਤ ਵੱਡੀ ਮਾਰਕੀਟ ਹੈ ਸਾਰੇ ਚੌਂਕ ਦੇ ਵਿੱਚ, ਤੇ ਜਿਹੜੇ ਵੀ ਇੱਥੇ ਸ਼ਾਪਿੰਗ ਵਗੈਰਾ ਕਰਦੇ ਨੇ ਤੇ ਇਹ ਥਾਂ ਤੇ ਆਉਂਦੇ ਨੇ। ਆਹ ਸਾਈਡ ਚਾਰੋਂ ਪਾਸੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ ਮਾਰਕੀਟ ਦੇ ਵਿੱਚ। ਇਹ ਜਿਹੜਾ ਲਾਲ ਚੌਂਕ ਆ, ਕਿਸੇ ਟਾਈਮ ਦੇ ਵਿੱਚ ਖਬਰਾਂ ਦੇ ਵਿੱਚ ਨਾਮ ਇਹਦਾ ਆਮ ਹੀ ਆਉਂਦਾ ਰਹਿੰਦਾ ਸੀ, ਬਹੁਤ ਮਸ਼ਹੂਰ ਚੌਂਕ ਰਿਹਾ ਇਹ ਸ਼੍ਰੀਨਗਰ ਦਾ ਲਾਲ ਚੌਂਕ। ਤੇ ਉੱਪਰ ਆਪਣੇ ਦੇਸ਼ ਦਾ ਇੱਥੇ ਝੰਡਾ ਲੱਗਿਆ ਹੋਇਆ ਇੰਡੀਆ ਦਾ। ਤੇ ਇੱਥੋਂ ਆਪਾਂ ਹੁਣ ਜਾਵਾਂਗੇ, ਬਾਕੀ ਸਾਰੀ ਆਲੇ ਦੁਆਲੇ ਦੀ ਮਾਰਕੀਟ ਘੁੰਮਾਂਗੇ, ਜਿਹੜੀ ਸਾਰੀ ਮਾਰਕੀਟ ਹੈ ਇੱਥੇ ਲਾਲ ਚੌਂਕ ਦੀ। ਤੇ ਬਹੁਤ ਸੋਹਣਾ ਇਹ ਬਣਾਇਆ ਹੋਇਆ। ਤੇ ਜਿਵੇਂ ਚੰਡੀਗੜ੍ਹ ਦੀਆਂ ਮਾਰਕੀਟਾਂ ਨੇ, ਚੰਡੀਗੜ੍ਹ ਦਾ ਸਤਾਰਾਂ ਸੈਕਟਰ ਹੈ, ਤੇ ਉਵੇਂ ਇਹ ਸ਼੍ਰੀਨਗਰ ਦਾ ਸਤਾਰਾਂ ਸੈਕਟਰ ਆ। ਬਹੁਤ ਸੋਹਣਾ ਇਹ ਬਣਾਇਆ ਹੋਇਆ। ਤੇ ਫੋਟੋਗ੍ਰਾਫੀ ਕਰਨ ਨੂੰ ਬਾਕੀ ਆਪਣੇ ਗਰੁੱਪ ਵਾਲੇ ਸਾਰੇ ਫੋਟੋਆਂ ਖਿੱਚ ਰਹੇ ਨੇ, ਫੋਟੋਜ਼ ਕਲਿੱਕ ਕਰ ਰਹੇ ਨੇ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇ ਤੁਹਾਨੂੰ ਸਾਰਾ ਲਾਲ ਚੌਂਕ ਦਿਖਾਉਂਦੇ ਆ। ਪਿੱਛੇ ਚੌਂਕ ਆਪਾਂ ਤੁਹਾਨੂੰ ਦਿਖਾਤਾ, ਇੱਧਰ ਕੁਛ ਮਾਰਕੀਟ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ। ਬਹੁਤ ਵੱਡੀ ਇੱਥੇ ਮਾਰਕੀਟ ਹੈ ਤੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ, ਕੁਛ ਰੈਸਟੋਰੈਂਟ ਇੱਥੇ ਜਿਹੜੇ ਉਹ ਹੈਗੇ ਨੇ ਹਨਾ, ਤੁਹਾਨੂੰ ਦਿਖ ਰਹੇ ਹੋਣਗੇ। ਬਹੁਤ ਸੋਹਣੇ ਤਰੀਕੇ ਨਾਲ ਇਹਨੂੰ ਮੇਨਟੇਨ ਜਿਹੜਾ ਉਹ ਕਰਕੇ ਰੱਖਿਆ ਹੋਇਆ। ਤੇ ਇੱਥੇ ਮੈਨੂੰ ਲੱਗਦਾ ਫਫਾਰੇ ਵਗੈਰਾ ਵੀ ਚੱਲਦੇ ਹੋਣਗੇ ਹੁਣ ਤਾਂ।
ਫੁਆਰੇ ਚੱਲਦੇ ਹੁੰਦੇ ਸੀ, ਬੰਦ ਹੋ ਗਏ।
ਫਫਾਰੇ ਚੱਲਦੇ ਸੀ?
ਫੁਆਰੇ ਚੱਲਦੇ ਆ ਜੇ ਆਪਾਂ ਲੇਟ ਹੈਗੇ ਆ, ਮਾਰਕੀਟ ਵੀ ਬੰਦ ਹੋ ਗਈ।
ਅੱਛਾ ਅੱਛਾ, ਇਹ ਟਾਈਮ ਕਿੰਨੇ ਵਜੇ ਤੱਕ ਆ ਮਾਰਕੀਟ ਦਾ?
ਉਹ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਆ ਜਾਏ ਤਾਂ ਬੜਾ ਬੈਟਰ ਹੈ।
ਹਾਂ ਹਾਂ ਹਾਂ, ਬਾਹਲਾ ਬੈਟਰ।
ਸੱਤ ਵਜੇ ਤਕਰੀਬਨ ਬੰਦ ਹੋ ਜਾਂਦਾ ਮਾਰਕੀਟ।
ਹਾਂ
ਉਹ ਉਹ ਖੁੱਲੀ ਹੈ, ਇੱਧਰ ਗੁਰੂ ਘਰ ਵੀ ਹੈਗਾ।
ਹਾਂਜੀ ਹਾਂਜੀ,
ਆ ਟਾਵਰ ਦੇ ਪਰਲੇ ਪਾਸੇ ਗੁਰੂ ਘਰ ਹੈ ਮੋੜ ਤੇ।
ਠੀਕ ਹੈ।
ਅੱਗੇ ਜਾਓਗੇ, ਅੱਗੇ ਮਾਰਕੀਟ ਵੀ ਹੈ ਹੋਰ।
ਹਾਂਜੀ
ਇੱਧਰ ਵੀ ਮਾਰਕੀਟ ਮੇਨ ਇੱਧਰ ਹੀ ਹੈ ਵੈਸੇ, ਇੱਧਰ ਬਾਜ਼ਾਰ ਹੈ, ਕੱਪੜਾ ਕੱਪੜੇ ਵਾਲੀ ਸੇਲ ਜਿਹੜੀ ਲੱਗੀ ਹੈ ਮਾਰਕੀਟ ਛੋਟੀ ਜਿਹੀ ਸਾਹਮਣੇ ਜਾ ਕੇ ਉੱਥੇ ਹੈਗਾ।
ਹਾਂਜੀ ਹਾਂਜੀ ਹਾਂਜੀ
ਬਾਕੀ ਇੱਥੇ ਵੀ ਇੱਕ ਸਟੋਰ ਜਿਹਾ ਸੀਗਾ ਅੰਦਰ, ਉਹਦੇ ਵਿੱਚ ਸਾਰਾ ਸਮਾਨ ਹੀ ਇਹਨਾਂ ਨੇ ਰੱਖਿਆ ਹੋਇਆ।
ਠੀਕ ਹੈ, ਉਹ ਹੁਣ ਟਾਈਮ ਕਰਕੇ ਬੰਦ ਹੋ ਗਿਆ ਨਾ, ਬੰਦ ਹੋ ਗਿਆ, ਸਾਢੇ ਅੱਠ ਹੋ ਗਏ, ਬੰਦ ਕਰਕੇ ਜਾ ਰਹੇ ਨੇ।
ਟਾਈਮ ਕਰਕੇ ਬੰਦ ਹੋ ਗਿਆ। ਟਾਈਮ ਆਪਾਂ ਸਾਢੇ ਅੱਠ ਹੋ ਗਏ ਨਾ। ਦੁਕਾਨਾਂ ਇਹ ਵੀ ਤੁਸੀਂ ਨੋਟ ਕੀਤਾ ਬੰਦ ਕਰਕੇ ਜਾ ਰਹੇ ਦੇਖੋ, ਹੈਨਾ?
ਹਾਂਜੀ ਹਾਂਜੀ ਹਾਂਜੀ
ਤੇ ਬਾਅਦ ਬਾਕੀ ਸਿਕਿਉਰਿਟੀ ਕੰਸਰਨ ਕਰਕੇ ਵੀ ਆਰਮੀ ਆਰਮੀ ਬੰਦ ਕਰਾ ਦਿੰਦੀ ਹੈ, ਕਿਉਂਕਿ ਚੱਪੇ ਚੱਪੇ ਤਾਂ ਆਰਮੀ ਖੜੀ ਹੈ।
ਹਾਂ, ਸਿਕਿਉਰਿਟੀ ਪਰਪਸ ਨੇ। ਹਾਂਜੀ ਹਾਂਜੀ, ਆਰਮੀ ਖੜੀ ਆ। ਹਾਂਜੀ ਹਾਂਜੀ।
ਹਾਂ, ਉਹ ਸੇਫਟੀ ਕਰ।
ਤੇ ਹਾਂ, ਵੈਸੇ ਵੀ ਅੱਗੇ ਬਹੁਤ ਇਹ ਖਬਰਾਂ 'ਚ ਰਿਹਾ ਲਾਲ ਚੌਂਕ ਹੈ ਨਾ।
ਹਾਂ,
ਤੇ ਬਾਕੀ ਅੱਗੇ ਤੁਹਾਨੂੰ ਕੁਛ ਆਹ ਹੋਰ ਮਾਰਕੀਟ ਆਪਾਂ ਦਿਖਾ ਦਿੰਦੇ ਹਾਂ।
ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ, ਤੁਸੀਂ ਵੀ ਜਿਹੜੇ ਆਪਣੇ ਵੀਡੀਓ ਦੇਖਦੇ ਹੋ ਉਹਨਾਂ ਨੂੰ ਪੁੱਛਿਓ ਆ ਕੀ ਚੀਜ਼ ਹੈ, ਫਿਰ ਤੁਹਾਨੂੰ ਕਰਕੇ ਦਿਖਾਊਂਗਾ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਨੇ ਇੱਕ ਗੇਮ ਬਣਾਈ ਹੈ, ਕਿਸੇ ਨੂੰ ਜੇ ਕੋਈ ਪਤਾ ਲੱਗੇ ਤਾਂ ਦੱਸਿਓ।
ਅੱਛਾ, ਤੇ ਇੱਥੇ ਇਹਨਾਂ ਨੇ ਬੈਠਣ ਨੂੰ ਇਸ ਤਰ੍ਹਾਂ ਬਣਾਇਆ ਹੋਇਆ, ਬਹੁਤ ਸੋਹਣਾ ਹਨਾ।
ਬੈਠਣ ਨੂੰ ਬਹੁਤ ਸੋਹਣਾ, ਬਹੁਤ ਕੰਫਰਟੇਬਲ ਬਹੁਤ ਵੁੱਡ।
ਤੇ ਆਹ ਲੱਕੜ ਦਾ ਬਣਾਇਆ ਹੋਇਆ, ਇੱਥੇ ਤੁਸੀਂ ਬੈਠ ਸਕਦੇ ਹੋ।
ਹਾਂ,
ਤੇ ਇੱਥੇ ਬਾਕੀ ਟੂਰਿਸਟ ਆਉਂਦੇ ਨੇ, ਬਾਕੀ ਇੱਥੇ ਦੇ ਲੋਕਲ ਵੀ ਆਏ ਜਾਂਦੇ ਹੋਣਗੇ ਸ਼ਾਮ ਨੂੰ ਇੱਥੇ ਸ਼ਾਪਿੰਗ ਕਰਨ, ਖਾਣ ਪੀਣ ਹਨਾ।
ਬਿਲਕੁਲ ਜੀ ਬਿਲਕੁਲ, ਪੂਰਾ ਇਹ ਗਦੋ ਗਦ ਭਰਿਆ ਹੁੰਦਾ, ਜਿਵੇਂ ਕਹਿੰਦੇ ਗਦੋ ਗਦ।
ਹਾਂ ਹਾਂਜੀ। ਤੇ ਇੱਥੇ ਆ ਕੇ ਐਂ ਲੱਗਦਾ ਵੀ ਚੰਡੀਗੜ੍ਹ ਪਹੁੰਚ ਗਏ।
ਹਾਂ ਬਿਲਕੁਲ ਬਿਲਕੁਲ, ਉਹ ਕੋਈ ਸ਼ੱਕ ਨਹੀਂ ਜਦੋਂ ਆਪਾਂ ਆਉਂਦੇ ਆ।
ਹਾਂਜੀ ਹਾਂਜੀ। ਵੱਡੇ ਵੱਡੇ ਆਹ ਸਟੋਰ ਹਨਾ, ਆਹ ਰਾਇਲ ਰਸੋਈ, pure veg restaurant and cafe. ਤੇ ਇਹ ਕੈਫੇ ਵਗੈਰਾ ਇੱਥੇ ਸਾਰੇ ਉਹ ਹੈਗੇ ਨੇ। ਤੇ ਆਹ ਟਾਈਮ ਇਹ ਮਾਰਕੀਟ ਸਾਰੀ ਬੰਦ ਹੋ ਜਾਂਦੀ ਹੈ, ਸੱਤ ਕੁ ਵਜੇ ਤੱਕ ਮਾਰਕੀਟ ਖੁੱਲੀ ਰਹਿੰਦੀ ਹੈ, ਕੁਛ ਕੁ ਦੁਕਾਨਾਂ ਇੱਥੇ ਖੁੱਲੀਆਂ ਨੇ। ਤੇ ਇੱਧਰ ਬਾਈ ਹੋਣੀ। ਹਾਂਜੀ ਦੱਸੋ।
ਆਹ ਕੀ ਚੀਜ਼ ਆ ਦੱਸੋ?
ਇਹ ਇਹ ਤਾਂ ਮੈਨੂੰ ਐਂ ਲੱਗਦਾ ਜਿਵੇਂ ਪੀਚੋ ਨਹੀਂ ਖੇਡਦੇ ਹੁੰਦੇ ਸੀ ਆਪਣੇ।
ਹਾਂ, ਇਹੋ ਹੀ ਆ ਦੇਖੋ, ਸਾਹਮਣੇ ਜਾਓ, ਉਧਰ ਜਾਓ, ਮੈਂ ਖੇਡ
ਤੁਸੀਂ ਭਰਾ ਬੋਲੋਗੇ ਕੁਛ? ਮਾਈਕ ਲਾ ਲਓ ਜਿਹਦਾ ਬੋਲੋਗੇ, ਇੱਥੇ ਲਾ ਲਓ।
ਬੋਲਣਾ ਤਾਂ ਆਪਾਂ। ਇਹ ਮੈਂ ਉਹਦੇ ਆਇਆ ਜਦੋਂ ਫਸਟ ਟਾਈਮ ਜਦੋਂ ਆਇਆ, ਇਹ ਬੱਚੇ ਟਰਾਈ ਕਰ ਰਹੇ ਸੀ, ਮੈਂ ਉੱਥੇ ਬਹਿ ਕੇ ਦੇਖਣ ਲੱਗ ਗਿਆ। ਮੈਂ ਕਿਹਾ ਗੱਲ ਕੀ ਹੈ, ਫੇਰ ਮੈਂ ਦਿਮਾਗ 'ਚ ਆਈ ਬੱਚਾ ਜਦੋਂ ਕਹੇ, ਬੱਚਿਆਂ ਤੋਂ ਸਿੱਖਿਆ ਮੈਂ। ਅੱਜ ਚਿਲਡਰਨ ਡੇ ਵੀ ਹੈ ਤੇ ਆਪਾਂ ਅੱਜ ਬੱਚੇ ਬਣ ਜਾਂਦੇ ਆ। ਆ ਦੇਖੋ, ਜਿੱਤ ਗਿਆ।
ਇਹ ਅੱਗੇ ਪੀਚੋ ਖੇਡਦੇ ਹੁੰਦੇ ਸੀ ਆਪਣੇ ਪਿੰਡਾਂ 'ਚ।
ਆ ਪਿੱਛੋਂ ਖੇਡ ਦਿੰਦੇ ਸੀ। ਇਸੇ ਤਰ੍ਹਾਂ ਹੀ ਬਹੁਤ ਵਧੀਆ ਜਵਾਕ ਕਰਦੇ, ਇੰਟਰਸਟ ਲੈਂਦੇ ਆ, ਬਹੁਤ ਵਧੀਆ ਤੇ ਬਹੁਤ ਸੋਹਣਾ ਇੱਦਾਂ ਮਤਲਬ।
ਠੀਕ ਹੈ ਠੀਕ ਹੈ। ਹਾਂਜੀ। ਤੇ ਆ ਵੀ ਬਣਾਇਆ ਇਹਨਾਂ ਨੇ ਕੁਛ ਹਨਾ ਇੱਥੇ,
ਹਾਂ, ਇੱਕ ਦੋ ਤਿੰਨ, ਇਹ ਮਤਲਬ ਉਹੀ ਹੈ ਨਾ ਏਦਾਂ।
ਉਹੀ ਆ ਹੈ ਇਹ, ਮਤਲਬ ਮੈਥ 'ਚ ਲਿਖਤਾ ਇਹਨਾਂ ਨੇ ਸਾਰਾ।
ਹਾਂ, ਮੈਚ ਲਿਖਦਾ ਜਿੱਦਾਂ ਆਪਾਂ ਚੱਲਦੇ ਹੁੰਦੇ ਸੀ ਨਾ।
ਲਓ ਬਈ, ਇਹ ਸਾਰਾ ਲਾਲ ਚੌਂਕ ਹੈ ਮਾਰਕੀਟ।
ਹਾਂ
ਇੱਥੇ ਬੈਂਕ ਆ ਬ੍ਰਾਂਚ ਹੈਗੀ ਐਸ ਬੀ I ਦੀ ਹਨਾ।
ਹਾਂ, ਐਸ ਬੀ I ਦੀ ਹੈਗੀ ਆ।
ਹਾਂ
ਤੇ ਮਾੜਾ ਜਿਹਾ ਆਪਾਂ ਹੋਰ ਗਾਂਹ ਦਿਖਾ ਦਿੰਨੇ ਆ।
ਹਾਂਜੀ ਹਾਂਜੀ।
ਗੁਰਪੁਰਬ ਦੇ ਕਰਕੇ ਮੇਰੇ ਖਿਆਲ ਮੇ ਬੀ ਡੈਕੋਰੇਟ ਕੀਤਾ ਨਾ ਗੁਰਦੁਆਰਾ ਸ਼ਾਇਦ।
ਗੁਰਦੁਆਰਾ ਸਾਹਿਬ। ਹਾਂਜੀ ਹਾਂਜੀ।
ਹਾਂ, ਗੁਰਦੁਆਰਾ ਸਾਹਿਬ ਡੈਕੋਰੇਟ ਕੀਤਾ।
ਕੱਲ੍ਹ ਨੂੰ ਗੁਰਪੁਰਬ ਵੀ ਹੈ ਪੰਦਰਾਂ ਨਵੰਬਰ ਦਾ, ਅੱਜ ਇਹ ਚੌਦਾਂ ਨਵੰਬਰ ਨੂੰ ਵੀਡੀਓ ਬਣਾ ਰਹੇ ਹਾਂ ਆਪਾਂ।
ਹਾਂ ਹਾਂ, ਮਨਪ੍ਰੀਤ ਵੀ ਆ ਰਿਹਾ, ਉਹਨਾਂ ਨੂੰ ਲੈ ਲਈਏ ਨਾਲ ਆਪਾਂ ਹੌਲੀ ਹੌਲੀ।
ਹਾਂਜੀ ਹਾਂਜੀ।
ਆਹ ਝੂਲੇ ਵੀ ਲਾਏ ਇੱਥੇ, ਆਹ ਡਿਸਪਲੇ ਚੱਲਦੀ ਹੁੰਦੀ ਹੈ ਇਹਦੇ ਵਿੱਚ ਐਡ ਵਗੈਰਾ ਸਿਕਿਉਰਿਟੀ ਪਰਪਸ।
ਅੱਛਾ, ਉਰੇ ਕੰਪਨੀ ਵਾਲੇ ਐਡ ਕਰਾਉਂਦੇ ਆ।
ਹਾਂ ਹਾਂ ਹਾਂ, ਇੱਥੇ ਡਿਸਪਲੇ ਹੁੰਦੀ ਹੈ, ਬਾਕੀ ਪਰਮਾਨੈਂਟ
ਹਾਂਜੀ ਹਾਂਜੀ ਹਾਂਜੀ। ਤੇ ਅੱਛਾ, ਝੂਲੇ ਲਾਏ ਨੇ ਬੈਠਣ ਨੂੰ ਹਨਾ।
ਝੂਲੇ ਲਾਏ ਆ, ਬਹੁਤ ਸੋਹਣੇ ਆ, ਮਤਲਬ ਚੇਨ ਨਾਲ ਲਾਏ।
ਹਾਂਜੀ
ਹੁਣ ਤਾਂ ਇਹਨਾਂ ਨੂੰ ਪਰਮਾਨੈਂਟ ਕਰਤਾ, ਪਹਿਲਾਂ ਝੂਲੇ ਝੂਲਦੇ ਹੁੰਦੇ ਸੀ ਪੱਤੀ ਲਾ ਕੇ।
ਹਾਂਜੀ ਹਾਂਜੀ। ਬਹੁਤ ਵੱਡੀ ਮਾਰਕੀਟ ਹੈ ਲਾਲ ਚੌਂਕ ਦੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਇੱਥੇ ਝੂਲੇ ਵਗੈਰਾ ਨੇ ਆ ਬੈਠਣ ਨੂੰ, ਬਹੁਤ ਸੋਹਣਾ ਇਹਨਾਂ ਨੇ ਜਿਹੜਾ ਉਹ ਬਣਾਇਆ ਹੋਇਆ ਇੱਥੇ, ਤੁਸੀਂ ਬੈਠ ਸਕਦੇ ਹੋ ਹਨਾ। ਤੇ ਇੱਥੇ ਡੌਗੀ, ਕਸ਼ਮੀਰੀ ਡੌਗੀ ਨੇ ਹੈ।
ਹੈਲੋ,
ਸਾਊ ਆ, ਸਾਊ ਆ।
ਸਾਊ ਹੈ।
ਤੇ ਆਪਾਂ ਇਧਰੋਂ ਚੱਲਦੇ ਹਾਂ।
ਬੜਾ ਬੜਾ ਇੱਥੋਂ ਲਾਲ ਚੌਂਕ ਦਾ ਸਾਨੂੰ ਵਿਊ ਕਿੰਨਾ ਘੈਂਟ ਲੱਗਦਾ,
ਹਾਂਜੀ ਹਾਂ, ਇੱਥੋਂ ਲਾਲ ਚੌਂਕ ਦਾ ਵਿਊ ਤੁਸੀਂ ਦੇਖੋ, ਹਾਂ ਬਹੁਤ ਸੋਹਣਾ ਲੱਗਦਾ ਇੱਥੋਂ ਲਾਲ ਚੌਂਕ ਦਾ ਵਿਊ।
ਕੀ ਬਾਤ ਹੈ।
ਕੁਛ ਕੁ ਆਪਾਂ ਤੁਹਾਨੂੰ ਥੋੜਾ ਜਿਹਾ ਜ਼ੂਮ ਕਰਕੇ ਵੀ ਦਿਖਾ ਦਿੰਦੇ ਹਾਂ। ਲਓ ਜੀ, ਇਹ ਸਾਰਾ ਲਾਲ ਚੌਂਕ ਹੈ ਤੇ ਇੱਥੇ ਆ ਕੇ ਐਂ ਲੱਗਦਾ ਵੀ ਚੰਡੀਗੜ੍ਹ ਪਹੁੰਚ ਗਏ। ਹੁਣ ਆਪਾਂ ਗੁਰਦੁਆਰਾ ਸਾਹਿਬ ਵੱਲ ਨੂੰ ਜਾਣਾ।
ਹਾਂ, ਉਧਰ ਮਾੜਾ
ਹਾਂਜੀ ਬਾਈ, ਹਾਂ ਹੁਣ ਆਪਾਂ ਗੁਰਦੁਆਰਾ ਸਾਹਿਬ ਵੱਲ ਨੂੰ ਚੱਲਦੇ ਹਾਂ।
ਹਾਂਜੀ, ਕੀ ਹਾਲ ਹੈ? ਹਾਂਜੀ, ਤਾਂ ਉਹ ਵੀ ਬੰਦ ਹੋਊਗਾ।
ਤੇ ਕੱਲ੍ਹ ਨੂੰ ਜਿਵੇਂ ਗੁਰਪੁਰਬ ਹੈ, ਗੁਰਪੁਰਬ ਅੱਛਾ ਟਾਈਮ ਹਿਸਾਬ ਨਾਲ ਗੇਟ ਬੰਦ ਹੋ ਜਾਂਦਾ ਹੋਣਾ ਨਾ।
ਇੱਥੇ ਤਾਂ
ਸਿਕਿਉਰਿਟੀ ਪਰਪਸ ਕਰਕੇ, ਸਿਕਿਉਰਿਟੀ ਪਰਪਸ ਕਰਕੇ ਹੋ ਜਾਂਦਾ ਹੈ।
ਹਾਂਜੀ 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 ਹਾਂਜੀ, ਚਲੋ ਆਪਾਂ ਬਾਹਰੋਂ ਦਿਖਾ ਆਉਂਦੇ ਹਾਂ।
ਇਹ ਤਾਂ ਉਹ ਹੀ ਬੰਦ ਹੁੰਦਾ
ਹਾਂ, ਵੈਸੇ ਬਹੁਤ ਹੁੰਦਾ। ਕੱਲ ਸਵੇਰੇ ਸਵੇਰੇ ਆਪਾਂ ਜਾਵਾਂਗੇ ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਤੇ
ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ। ਹਾਂਜੀ ਹਾਂਜੀ। ਤੇ ਇੱਥੇ ਨਾ ਸ਼੍ਰੀਨਗਰ ਦੇ ਵਿੱਚ ਛੇਵੀਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਨੇ, ਉਹ ਵੀ ਆਪਾਂ ਹਾਂ ਇਤਿਹਾਸਿਕ, ਉਹ ਗੁਰੂ ਸਾਹਿਬ ਆਏ ਹੋਏ ਨੇ, ਚਰਨ ਛੋਹ ਪ੍ਰਾਪਤ ਧਰਤੀ ਹੈ।
ਇਤਿਹਾਸਕ, ਹਾਂ ਜਿਹਨਾਂ ਹਾਂ ਹਾਂ ਚਰਨ ਛੋਹ ਪ੍ਰਾਪਤ ਹੈ। ਫਿਰ ਉਹਨਾਂ ਦੁਆਰਾ ਜਿਹੜਾ ਉਹ ਤੀਰ ਮਾਰ ਕੇ ਜਿਹੜਾ ਜਲ ਕੱਢਿਆ ਸੀਗਾ, ਉਹ ਵੀ ਖੂਹ ਉੱਥੇ ਹੀ ਹੈਗਾ ਪ੍ਰੋਪਰ ਚੱਲ ਰਿਹਾ ਅੱਜ ਵੀ।
ਹਾਂਜੀ ਹਾਂਜੀ, ਉੱਥੇ ਹੀ ਹੈਗਾ ਅੱਜ ਵੀ ਅੱਜ।
ਹਾਂ
ਤੇ ਇੱਥੇ ਰੈਸਟੋਰੈਂਟ ਹੋ ਗਏ ਜਿਵੇਂ ਹਨਾ, ਤੇ ਐਵੇਂ ਦੀਆਂ ਚੀਜ਼ਾਂ ਬਹੁਤ ਵੱਡੇ ਵੱਡੇ ਰੈਸਟੋਰੈਂਟ ਨੇ।
ਹਾਂ ਮੰਮੀ ਪਲੀਜ਼।
ਮੰਮੀ ਪਲੀਜ਼ ਰੈਸਟੋਰੈਂਟ ਦਾ ਨਾਮ ਮੰਮੀ ਪਲੀਜ਼। ਤੇ ਕੁਛ ਕੁ ਦੁਕਾਨਾਂ ਖੁੱਲ੍ਹੀਆਂ ਨੇ, ਮਤਲਬ ਮੋਸਟਲੀ ਦੁਕਾਨਾਂ ਬੰਦ ਨੇ ਹੁਣ।
ਰੈਸਟੋਰੈਂਟ ਬੰਦ ਕੱਲੇ ਖੁੱਲੇ।
ਹਾਂ ਰੈਸਟੋਰੈਂਟ ਖੁੱਲ੍ਹੇ ਹੈਗੇ। ਤੇ ਆਹ ਗੁਰਦੁਆਰਾ ਸਾਹਿਬ ਨੇ ਬਈ ਜਿੱਥੇ ਲੜੀਆਂ ਪਾਈਆਂ ਹੋਈਆਂ ਨੇ,
ਹਾਂ ਹਾਂ ਉੱਥੇ, ਹਾਂ ਹਾਂ ਇਹ ਗੁਰਦੁਆਰਾ ਸਾਹਿਬ ਉੱਪਰ
ਔਰ ਉਹਦੇ ਪਰਲੇ ਪਾਸੇ ਗੇਟ ਆ ਗੁਰਦੁਆਰਾ, ਉੱਪਰ ਉਹ ਨਿਸ਼ਾਨ ਸਾਹਿਬ ਲੱਗਿਆ ਆਪਣਾ।
ਇਹ ਗੁਰਦੁਆਰਾ ਸਾਹਿਬ ਨੇ ਇੱਥੇ ਬਿਲਕੁਲ ਲਾਲ ਚੌਂਕ ਦੇ ਵਿੱਚ ਨੇ, ਲਾਲ ਚੌਂਕ ਦੀ ਮਾਰਕੀਟ ਦੇ ਵਿੱਚ ਆ ਕੇ ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਹਾਂ।
ਬਹੁਤ ਘੱਟ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਗੁਰਦੁਆਰਾ ਸਾਹਿਬ।
ਹਾਂਜੀ, ਵੀ ਲਾਲ ਚੌਂਕ ਵਿੱਚ ਗੁਰਦੁਆਰਾ ਸਾਹਿਬ ਹੈਗੇ ਨੇ।
ਹਾਂ ਹਾਂ, ਕਿਉਂਕਿ ਥੋੜਾ ਜਿਹਾ ਅੱਗੇ ਆ ਗਿਆ ਨਾ, ਤਾਂ ਕਰਕੇ।
ਹਾਂਜੀ ਹਾਂਜੀ ਹਾਂਜੀ
ਇਹ ਤੋਂ ਅੱਗੇ ਜਾਂਦੇ ਤਾਂ ਉਹ ਫਲਾਈਓਵਰ ਆ ਗਿਆ ਇੱਥੇ ਡਲ ਲੇਕ ਵਾਲਾ, ਜੇ ਆਪਾਂ ਕਹਿ ਲਈਏ ਉਹ ਡਲ ਲੇਕ ਦੇ ਵਿੱਚੋਂ ਹੀ ਨਿਕਲਦੀ ਜਿਹੜੀ ਆ।
ਹਾਂਜੀ
ਜਿਹੜੀ ਪੁਰਾਣੀ ਦਰਿਆ ਵਾਲਾ ਉਹ ਪੁਲ ਆ ਗਿਆ।
ਹਾਂ, ਪੁਰਾਣਾ ਦਰਿਆ ਕਹਿ ਸਕਦੇ ਹਾਂ।
ਹਾਂਜੀ ਹਾਂਜੀ। ਤੇ ਇਹ ਗੁਰਦੁਆਰਾ ਸਾਹਿਬ ਨੇ, ਥੱਲੇ ਇਹਦੇ ਦੁਕਾਨਾਂ ਬਣੀਆਂ ਹੋਈਆਂ ਨੇ, ਮਾਰਕੀਟ ਆ ਜਿਹੜੀ ਬਣੀ ਹੋਈ।
ਹਾਂ,
ਤੇ ਗੁਰਪੁਰਬ ਕਰਕੇ ਇੱਥੇ ਸਜਾਵਟ ਜਿਹੜੀ ਕੀਤੀ ਹੋਈ ਆ, ਲੜੀਆਂ ਜਿਹੜੀਆਂ ਉਹ ਪਾਈਆਂ ਹੋਈਆਂ ਨੇ। ਲਾਲ ਚੌਂਕ ਦੇ ਵਿੱਚ ਨੇ ਇਹ ਗੁਰਦੁਆਰਾ ਸਾਹਿਬ।
ਮੈਂ ਵੀ ਖੁੱਲਾ ਹੈ, ਖੁੱਲਾ ਹੈ ਗੇਟ ਤਾਂ ਖੁੱਲਾ।
ਖੁੱਲ੍ਹਾ ਜੀ। ਤੇ ਆਪਾਂ ਦੇਖਦੇ ਹਾਂ, ਟਰਾਈ ਕਰਦੇ ਹਾਂ, ਜੇ ਇੱਥੇ ਗੇਟ ਖੁੱਲ੍ਹਾ ਹੋਇਆ ਤਾਂ ਆਪਾਂ ਅੰਦਰੋਂ ਵੀ ਤੁਹਾਨੂੰ ਦਿਖਾਵਾਂਗੇ ਹਨਾ। ਤੇ ਇੱਧਰ ਦੀ ਗੇਟ ਹੈ ਇਹਦਾ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਸਾਹਿਬ ਦਾ ਨਾਮ ਹੈ। ਤੇ ਆਹ ਇੱਥੋਂ ਗੇਟ ਆ ਗੁਰਦੁਆਰਾ ਸਾਹਿਬ ਦਾ, ਅੰਦਰ ਐਂਟਰੀ ਆ। ਇਹ ਲਾਲ ਚੌਂਕ ਦੇ ਬਿਲਕੁਲ ਵਿੱਚ ਆ ਕੇ ਆਲੇ ਦੁਆਲੇ ਸਾਰੀ ਮਾਰਕੀਟ ਹੈ, ਹੋਟਲ ਵਗੈਰਾ ਨੇ ਕੁਛ ਹੋਰ, ਬਾਕੀ ਹੋਰ ਕੱਪੜਿਆਂ ਵਾਲੇ ਸਟੋਰ ਵਗੈਰਾ ਨੇ ਇੱਧਰ ਸਾਰੇ।
ਇੱਧਰ ਇਹਨਾਂ ਨੇ ਮਸਜਿਦ ਵਗੈਰਾ ਬਣਾਈ ਹੈ ਨਾ ਸਾਹਮਣੇ ਉਹ।
ਅੱਛਾ, ਇੱਧਰ ਮਸਜਿਦ ਆ ਕਹਿੰਦੇ।
ਹਾਂ, ਮਸਜਿਦ ਹੈ ਜੋ ਵੀ ਹੈ ਨਾ, ਦਰਗਾਹ ਵਗੈਰਾ ਕਹਿ ਮਸਜਿਦ ਹੈ।
ਹਾਂਜੀ ਹਾਂਜੀ ਹਾਂਜੀ, ਇਹ ਗੁਰਦੁਆਰਾ ਸਾਹਿਬ ਨੇ।
ਤੇ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆਏ ਸੀਗੇ ਤੇ ਆਪਾਂ ਬਸ ਐਵੇਂ ਕਲੀਅਰ ਕਰਨਾ ਸੀ ਵੀ ਇਹ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਜਾਂ ਨਹੀਂ, ਤੇ ਇਹ ਗੁਰਦੁਆਰਾ ਸਾਹਿਬ ਇਤਿਹਾਸਕ ਨਹੀਂ ਹੈਗੇ। ਤੇ ਇੱਕ ਤਾਂ ਇੱਥੇ ਮਤਲਬ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਤੇ ਉੱਥੇ ਆਪਾਂ ਜਾਵਾਂਗੇ। ਹਾਂਜੀ, ਦਿਖਾਉਂਦੇ ਹਾਂ। ਤੇ ਇੱਥੇ ਰੂਮ ਵੀ ਮਿਲ ਜਾਂਦੇ ਨੇ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਰੈਂਟ ਵਗੈਰਾ ਸਾਰਾ ਲਿਖਿਆ ਹੋਇਆ। ਲਾਲ ਚੌਂਕ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਨੇ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਆਹ ਗੁਰਦੁਆਰਾ ਸਾਹਿਬ ਦੇ ਐਂਟਰ ਹੁੰਦੇ ਸਾਰੇ ਪੋਸਟਰ ਲੱਗਿਆ ਹੋਇਆ ਰੂਮ ਰੈਂਟ ਦਾ, ਤੇ ਚਾਰ ਸੌ ਰੁਪਈਆ ਤੇ ਐਕਸਟਰਾ ਬੈੱਡ ਦੋ ਸੌ ਰੁਪਈਆ।
ਬਹੁਤ ਜਾਇਜ਼ ਹੈ।
ਹਾਂਜੀ, ਤੇ ਬਹੁਤ ਜਾਇਜ਼ ਹੈ। ਤੇ ਇੱਥੇ ਲਾਲ ਚੌਂਕ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਨੇ। ਤੇ ਚੱਲਦੇ ਹਾਂ ਆਪਾਂ ਬਾਹਰ ਨੂੰ। ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਆਏ ਸੀ, ਪਤਾ ਕਰਨਾ ਸੀਗਾ, ਆਪਾਂ ਕਲੀਅਰ ਕਰਨਾ ਸੀ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਇਹ ਹੈਗੇ ਆ ਜਾਂ ਨਹੀਂ, ਹੈ ਨਾ। ਤੇ ਚੱਲਦੇ ਹਾਂ ਆਪਾਂ ਬਾਹਰ ਨੂੰ। ਆ ਪਿਆਰੇ ਪਿਆਰੇ ਬੱਚੇ ਮਿਲੇ ਹੋਏ, ਬਾਏ। ਲਾਲ ਚੌਂਕ, ਇਹ ਸਾਰਾ ਲਾਲ ਚੌਂਕ ਆ। ਤੇ ਫਿਰ ਸਟਰੀਟ ਫੂਡ ਵੀ ਮਿਲ ਜਾਂਦਾ, ਖਾਣ ਪੀਣ ਵਾਲੀਆਂ ਇੱਥੇ ਦੁਕਾਨਾਂ ਲੱਗਦੀਆਂ ਨੇ ਐਵੇਂ ਸੜਕ ਦੇ ਆਲੇ ਦੁਆਲੇ। ਤੇ ਤਕਰੀਬਨ ਆਪਾਂ ਸਾਰਾ ਤੁਹਾਨੂੰ ਲਾਲ ਚੌਂਕ ਦਿਖਾਤਾ, ਤੇ ਲਾਲ ਚੌਂਕ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬ ਸੀ ਉਹ ਵੀ ਦਿਖਾਤੇ, ਤੇ ਆਲੇ ਦੁਆਲੇ ਦੀ ਮਾਰਕੀਟ ਵੀ ਦਿਖਾਤੀ, ਤੇ ਮੇਨ ਜਿਹੜਾ ਚੌਂਕ ਆ ਉਹ ਵੀ ਤੁਹਾਨੂੰ ਆਪਾਂ ਦਿਖਾਤਾ ਸਾਰਾ ਵੀਡੀਓ ਦੇ ਵਿੱਚ। ਇਹ ਸਾਰਾ ਲਾਲ ਚੌਂਕ ਆ, ਬਹੁਤ ਸੋਹਣਾ। ਇੱਥੇ ਫੋਟੋਗ੍ਰਾਫੀ ਵਾਸਤੇ ਨਾ ਚੌਂਕ ਦੇ ਵਿੱਚ ਫੋਟੋ ਤੁਸੀਂ ਕਰਵਾ ਸਕਦੇ ਹੋ, ਤੇ ਆਲਾ ਦੁਆਲਾ ਬਹੁਤ ਸੋਹਣਾ ਜਿਹੜਾ ਬਣਾਇਆ ਹੋਇਆ। ਤੇ ਇੱਧਰ ਹੋਟਲ ਵਗੈਰਾ ਨੇ।
ਕੋਈ ਡਰ ਵਾਲੀ ਗੱਲ ਨਹੀਂ ਜੀ, ਜਿਵੇਂ ਆਪਾਂ ਨਾਮ ਸੁਣਿਆ ਜਾਂ ਪੁਰਾਣੀਆਂ ਗੱਲਾਂ ਸੁਣੀਆਂ, ਉਹ ਜੀ ਕੋਈ ਗੱਲਬਾਤ ਨਹੀਂ ਇੱਥੇ।
ਹਾਂਜੀ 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 ਹੁਣ ਤਾਂ ਸਾਰਾ
ਪੂਰਾ ਸਿਕਿਉਰ ਆ, ਸੇਫ ਆ। ਜਿਵੇਂ ਚੰਡੀਗੜ੍ਹ ਸਤਾਰਾਂ ਸੈਕਟਰ ਆ, ਜਾਂ ਆਪਾਂ ਕਹਿ ਦਈਏ ਵੀ ਝੀਲ ਝੂਲ ਵਾਲੇ ਨਜ਼ਾਰੇ ਆ ਇੱਥੇ।
ਹਾਂਜੀ ਉਹ ਨਜ਼ਾਰੇ ਨੇ। ਹਾਂ ਹਾਂ, ਹਾਲੇ ਤਾਂ ਥੋੜ੍ਹੀ ਜਿਹੀ ਮਾਰਕੀਟ ਬੰਦ ਹੋ ਗਈ।
ਹਾਂ,
ਜੇ ਮਾਰਕੀਟ ਹਾਂ ਜੇ ਮਾਰਕੀਟ ਓਪਨ ਹੁੰਦੀ ਫਿਰ ਆਪਾਂ ਸਾਰਾ ਤੁਹਾਨੂੰ ਦਿਖਾਉਂਦੇ।
ਮਾਰਕੀਟ ਹਨੇਰਾ ਹੋ ਗਿਆ ਨਾ, ਪੂਰੀ ਚਹਿਲ ਪਹਿਲ ਆ ਬਾਈ ਇੱਥੇ ਆ, ਤੁਹਾਨੂੰ ਪਤਾ ਲੱਗ ਗਿਆ ਹੋਊਗਾ।
ਹਾਂਜੀ ਹਾਂਜੀ। ਤੇ ਆ ਆ ਸਾਰਾ ਬੈਠਣ ਨੂੰ ਇੱਥੇ ਬਣਾਇਆ ਹੋਇਆ ਹੈ ਨਾ, ਬੈਠ ਕੇ ਟਾਈਮ ਸਪੈਂਡ ਕਰਨਾ ਆਪਦੇ ਫਰੈਂਡਸ ਨਾਲ ਤੁਸੀਂ ਕਰ ਸਕਦੇ ਹੋ।
ਕੋਈ ਡਰ ਡੁਰ ਵਾਲੀ ਕੋਈ ਗੱਲ।
ਮਾਰਕੀਟ ਵੀ ਹੈ ਫਰੈਂਡ ਵਾਸਤੇ।
ਹਾਂ, ਮਾਰਕੀਟ ਵੀ ਹੈਗੀ ਇੱਥੇ ਨਾਲ। ਹਾਂ, ਸ਼ਾਪਿੰਗ ਕਰੋ ਹੈ ਨਾ, ਸਾਰੇ ਖਾਓ ਪੀਓ ਐਸ਼ ਕਰੋ ਮਿੱਤਰੋ, ਪਰ ਦਿਲ ਕਿਸੇ ਦਾ ਦਿਖਾਇਓ ਨਾ।
ਐਸ਼ ਕਰੋ ਮਿੱਤਰੋ। ਹਾਂ, ਸਾਡੇ ਵਰਗੇ ਛੜੇ ਦਾ
ਆਹ ਵੀ ਉਹ ਯਾਰਾਂ ਨੇ ਹੋਟਲ ਹਾਟਲ ਜਿਹੇ ਬਣਾ ਦੇ ਹੁਣ।
ਹਾਂ, ਬਹੁਤ ਡਿਵੈਲਪ ਹੋਇਆ ਹੋਇਆ ਇਹ ਏਰੀਆ। ਤੇ ਬਾਈ ਤੁਸੀਂ ਤਾਂ ਪਹਿਲਾਂ ਆਉਂਦੇ ਰਹਿੰਦੇ ਹੋ ਉਰੇ, ਮਤਲਬ ਪਹਿਲਾਂ ਉਹ ਸੀ ਇਹ?
ਮੈਂ ਬਾਈ ਦੋ ਹਜ਼ਾਰ ਬਾਰਾਂ ਚ ਆਇਆ ਸੀ ਲਗਭਗ ਪਹਿਲੀ ਵਾਰੀ ਇੱਥੇ, ਤੇ ਬਹੁਤ ਕੁਝ ਦੇਖਿਆ ਇੱਥੇ।
ਹਾਂਜੀ।
ਹੱਥ ਤਾਂ ਆਉਣ ਹੀ ਨਹੀਂ ਦਿੰਦੇ ਹੁੰਦੇ ਸੀ ਇਹ ਜਮਾਂ ਆਪਾਂ, ਮਤਲਬ ਬਹੁਤ ਡਰ ਸੀ ਉਹਨਾਂ ਟਾਈਮਾਂ 'ਚ, ਪਰ ਹੁਣ ਬਹੁਤ ਸੁਧਾਰ ਨੇ ਇਹਨਾਂ 'ਚ।
ਅੱਛਾ। ਹਾਂਜੀ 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 ਹਾਂਜੀ
ਜਿਹੜੇ ਵੇਲਿਆਂ 'ਚ ਅਸੀਂ ਆਏ ਬਾਰਾਂ 'ਚ, ਸਤਾਰਾਂ ਤੱਕ, ਸਤਾਰਾਂ ਤੱਕ ਬਹੁਤ ਮਾੜੇ ਹਾਲ ਰਹੇ ਇੱਥੇ, ਪਰ ਹੁਣ ਤਾਂ ਠੀਕ ਹੈ, ਸੁਧਾਰ ਹੈਗੇ ਆ।
ਠੀਕ ਹੈ ਜੀ।
ਹਾਂਜੀ, ਪਤਾ ਲੱਗਦਾ, ਦੇਖਦਾ ਦੇਖਦਾ।
ਡਿਵੈਲਪਮੈਂਟ ਦਿਖਦੀ ਆ ਹੋਈ ਹੋਈ ਸਾਰਾ ਹਨਾ। ਚੰਡੀਗੜ੍ਹ ਤਾਂ ਬਣਾਇਆ ਪਿਆ ਯਾਰ।
ਪਰ ਹਜੇ ਵੀ ਜਿਹੜੀ ਸਿਕਿਉਰਿਟੀ ਆ ਤੁਹਾਨੂੰ ਚੱਪੇ ਚੱਪੇ ਤੇ ਦਿਸੂਗੀ, ਹਰ ਇੱਕ ਦੁਕਾਨ ਦੇ ਗੇਟ ਤੇ ਲਗਭਗ ਤੁਹਾਨੂੰ ਆਰਮੀ ਦਿਸੂਗੀ ਇੱਥੇ।
ਹਾਂ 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 ਹਾਂਜੀ ਹਾਂਜੀ ਆਰਮੀ ਦੇ ਸਿਕਿਉਰਿਟੀ ਜਿੱਥੇ ਮੇਨ ਚੌਂਕ ਆਪਾਂ ਫੋਟੋਆਂ ਕੀਤੀਆਂ ਸੀ ਉੱਥੇ ਵੀ ਬਹੁਤ ਹੈ।
ਆ ਖੜੇ ਦੋ ਖੜੇ।
ਆਹ ਸਾਹਮਣੇ ਸਾਰੇ ਖੜੇ ਗੇਟਾਂ ਦੇ ਉੱਤੇ ਖੜੇ, ਸ਼ਟਰਾਂ ਤੇ ਖੜੇ ਆ ਬੰਦੇ।
ਹਾਂ ਹਾਂ, ਬਹੁਤ ਜ਼ਿਆਦਾ ਸਿਕਿਉਰਿਟੀ ਹੈ।
ਦੋਵੇਂ ਪਾਸੇ ਤੁਹਾਨੂੰ ਸਿਕਿਉਰਿਟੀ ਪੂਰੀ ਦਿਸੂਗੀ।
ਹਾਂਜੀ ਹਾਂਜੀ, ਦੋਨੋਂ ਪਾਸੇ ਦੋਨੋਂ ਪਾਸੇ ਚੌਂਕ ਦੇ ਇੱਥੇ ਸਿਕਿਉਰਿਟੀ ਸਾਰੀ ਹੈ ਨਾ ਲੱਗੀ ਹੋਈ ਹੈ। ਬਾਕੀ ਚੱਲਦੇ ਹਾਂ ਆਪਾਂ ਇੱਥੋਂ, ਤਕਰੀਬਨ ਸਾਰਾ ਚੌਂਕ ਘੁੰਮ ਲਿਆ। ਕੁਛ ਕੁ ਥੋੜ੍ਹਾ ਜਿਹਾ ਆਪਾਂ ਬਸ ਨੂੰ ਦੂਸਰਾ ਦਿਖਾ ਕੇ ਆਉਂਦੇ ਹਾਂ, ਦੂਸਰੀ ਸਾਈਡ ਚੌਂਕ ਤੋਂ ਅੱਗੇ ਉਹ ਦਿਖਾ ਕੇ ਆਉਂਦੇ ਹਾਂ ਸਾਰਾ ਆਪਾਂ। ਆ ਗਿਆ ਲਾਲ ਚੌਂਕ।
ਇਹ ਬਾਈ ਹੋਰ
ਹਾਂ,
ਤੇ ਇਹ ਚੌਂਕ ਤੋਂ ਆ ਅੱਗੇ ਆ ਕੇ ਵੀ ਥੋੜੀ ਜਿਹੀ ਮਾਰਕੀਟ ਹੈਗੀ ਹੈ ਨਾ, ਇੱਥੇ ਵੀ ਬਹੁਤ ਸਾਰੀਆਂ ਦੁਕਾਨਾਂ ਨੇ, ਕੁਛ ਆਹ ਜੁੱਤੀਆਂ ਵਾਲੀਆਂ ਹੋ ਗਈਆਂ, ਕੱਪੜੇ ਵਾਲੀਆਂ ਹਨਾ। ਬਹੁਤ ਵੱਡੀ ਮਾਰਕੀਟ ਹੈ ਇਹ। ਤੇ ਆਹ ਸਾਈਡ ਸਾਰੀਆਂ ਸ਼ਾਪਿੰਗ ਤੁਸੀਂ ਕਰ ਸਕਦੇ ਹੋ, ਕੁਛ ਕੁ ਸੂਟਾਂ ਵਾਲੀਆਂ ਦੁਕਾਨਾਂ ਤੇ ਮ- ਕਾਫੀ ਸਾਰੀਆਂ ਦੁਕਾਨਾਂ ਹੁਣ ਬੰਦ ਵੀ ਹੋ ਰਹੀਆਂ ਨੇ।
ਆਜੋ ਆਜੋ, ਨੇੜੇ ਤੋਂ ਦੇਖਾਂਗੇ।
ਹਾਂਜੀ ਹਾਂਜੀ, ਨੇੜੇ ਤੋਂ ਦੇਖਦੇ ਹਾਂ ਆਪਾਂ। ਤੇ ਆਹ ਡਰਾਈ ਫਰੂਟ ਹੋ ਗਏ ਜਿਵੇਂ, ਇਸ ਤਰ੍ਹਾਂ ਦੀਆਂ ਦੁਕਾਨਾਂ ਨੇ
ਇਹ ਤਾਂ main Main famous area ਨਾ ਲਾਲ ਚੌਂਕ, ਤਾਂ ਇਹਨਾਂ ਨੂੰ ਪਤਾ ਟੂਰਿਸਟ ਆਣਾ ਹੀ ਆਣਾ, ਤਾਂ ਜੋ ਦਿਖਾਵਾਂਗੇ ਉਹੀ ਵਿਕੂਗਾ।
dry fruit. ਹਾਂਜੀ ਹਾਂਜੀ, ਆਉਣਾ ਹੀ ਆਉਣਾ, ਵਿਕੂਗਾ।
ਹਾਂ, ਉਹ ਗੱਲ ਹੈ।
ਤੇ ਇੱਥੇ ਆ ਜਿਵੇਂ ਕੱਪੜੇ ਵਾਲੀਆਂ ਦੁਕਾਨਾਂ ਹਨਾ, ਅਹ ਸਾਰੇ ਹੁਣ ਮਤਲਬ ਸਿਆਲਾਂ ਵਾਲੇ, ਵਿੰਟਰ ਵਾਲੇ ਕੱਪੜੇ, ਹਾਂ, ਸੇਲ ਲਾ ਕੇ ਰੱਖਦੇ ਨੇ।
ਸੇਲ ਵਗੈਰਾ ਲਾਈ ਹੈ, ਸੇਲ ਵਗੈਰਾ ਲਾਈ ਹੈ। ਆ ਬਾਹਰ ਕੱਢ ਕੇ ਪਏ ਨੇ ਤਾਂ ਸੇਲ ਲਾਤੀ।
ਹਾਂ, ਸਾਰਾ ਖਾਣ ਪੀਣ ਵਾਲਾ ਸਮਾਨ ਇੱਥੇ, ਬੇਕਰੀਆਂ ਵਗੈਰਾ ਵੀ ਜਿਹੜੀਆਂ ਉਹ ਹੈਗੀਆਂ ਨੇ। ਹਾਂ, ਸੂਟਾਂ ਵਾਲੀਆਂ ਦੁਕਾਨਾਂ ਹੋ ਗਈਆਂ ਜਿਵੇਂ ਸਭ। ਬਾਕੀ ਇਹਨਾਂ ਨੇ ਡਿਸਪਲੇ ਵੀ ਕੀਤੇ ਹੋਏ ਨੇ ਸਾਰੇ ਕੱਪੜੇ ਇੱਥੇ ਬਾਹਰ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਹਾਂ, ਇੱਥੇ ਸੂਟ ਲਾਏ ਹੋਏ ਨੇ ਇਹਨਾਂ ਨੇ, ਜਿਵੇਂ ਤੁਸੀਂ ਦੇਖੋ ਸਾਰੇ ਕਸ਼ਮੀਰੀ ਸੂਟ।
ਕਿਨੂੰ
ਤੇ ਆ ਇੱਥੇ ਸ਼ਾਲ ਵਗੈਰਾ ਵੀ ਹੈਗੇ ਨੇ,
ਕਹਿੰਦੇ ਲਾਲ ਚੌਂਕ ਚੱਲੋਗੇ, ਫੋਨ ਕਰ ਦਿਓ। ਸਾਢੇ ਪੰਜ ਸੌ।
ਸ਼ਾਲ ਵਗੈਰਾ ਸਾਢੇ ਪੰਜ ਸੌ ਜੀ, ਸਾਢੇ ਪੰਜ ਸੌ ਦਾ ਬਾਈ ਕਹਿੰਦਾ ਇਹ।
ਹਾਂ ਹਾਂ, ਸਟੋਲ ਸਟੋਲ
ਸਟਾਲ, ਸਟਾਲ, ਹਾਂਜੀ, ਕਾਨੀ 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 ਕਹਿੰਦਾ ਬਾਈ। ਤੇ ਐਵੇਂ ਇੱਥੇ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ ਹਨਾ ਲਾਲ ਚੌਂਕ ਦੇ ਵਿੱਚ। ਤੇ ਅੱਗੇ ਵੀ ਬਹੁਤ ਵੱਡੀ ਮਾਰਕੀਟ ਹੈ ਇਹ, ਦੋਨੋਂ ਸਾਈਡ ਦੁਕਾਨਾਂ ਨੇ, ਦੋਨੋਂ ਪਾਸੇ ਮਾਰਕੀਟ ਹੈ।
ਆਹ ਰੇਹੜੀ ਤੋਂ ਦੇਖਦੇ ਹਾਂ ਆਪਾਂ।
ਇੱਥੇ ਉਹ ਆ, ਇੱਥੇ ਜਰਾਬਾਂ, ਸੌਕਸ ਵਗੈਰਾ ਨੇ ਹਨਾ।
ਹਾਂ, ਪੁੱਛਦੇ ਹਾਂ ਕੀ ਰੇਟ ਨੇ।
ਹੂੰ ਤੇ ਇੱਥੇ ਇਸ ਤਰ੍ਹਾਂ ਦੁਕਾਨਾਂ ਵੀ ਲੱਗੀਆਂ ਹੁੰਦੀਆਂ ਨੇ ਲਾਲ ਚੌਂਕ ਦੇ ਵਿੱਚ। ਆਹ ਸੌਕਸ ਹੋ ਗਈਆਂ ਜਿਵੇਂ ਹਨਾ, ਤੇ ਬਹੁਤ ਮੋਟੀਆਂ ਮੋਟੀਆਂ ਸੌਕਸ ਨੇ ਇਹ। ਤੇ ਆਹ ਅਸੀਂ ਵੀ ਲੈ ਕੇ ਗਏ ਆ, ਆਹ ਦੇ ਆਹ ਦੇ ਤੇ ਆਹ ਵੀ ਤੁਸੀਂ ਦੇਖੋ, ਹਾਂ, ਬਹੁਤ ਸੋਹਣੇ ਵਧੀਆ ਤਰੀਕੇ ਦੀਆਂ ਨੇ।
ਬਹੁਤ ਘੈਂਟ ਕੁਆਲਿਟੀ ਘੈਂਟ। ਇਹੀ ਮੋਲ ਜੀ ਤੁਹਾਨੂੰ ਪੰਜ ਸੱਤ ਸੌ।
ਹਾਂ, ਮਾਲ 'ਚ ਇਹ ਪੰਜ ਸੌ, ਹਜ਼ਾਰ ਹਜ਼ਾਰ ਦੀ ਵੀ ਮਿਲੂਗੀ, ਹਜ਼ਾਰ ਹਜ਼ਾਰ ਦੀ, ਸਿਰਫ ਡੇਢ ਸੌ ਦੀਆਂ ਦੋ ਨੇ ਇਹ। ਤੇ ਆਹ ਲੇਡੀਜ਼ ਵੀ ਨੇ ਤੇ ਜੈਂਟਸ ਵੀ ਨੇ ਇੱਥੇ। ਤੇ ਐਵੇਂ ਬਹੁਤ, ਹਾਂ ਹਾਂ, ਬਿਲਕੁਲ ਮੁਲਾਇਮ, ਹਾਂ, ਲੇਡੀਜ਼ ਜੈਂਟਸ।
ਤੇ ਆਹ ਤਾਂ ਮੁਲਾਇਮ ਕੱਪੜੇ ਵਾਲੀ, ਜੈਂਟਸ ਵਾਲੀ, ਲੇਡੀਜ਼ ਵਾਸਤੇ ਘੈਂਟ ਹੈ। ਆਹ ਨਵੀਂ ਚੀਜ਼ ਦੇਖੋ,
ਹਾਂਜੀ, ਇਹ ਮੋਜੇ ਹੋ ਗਏ ਬਾਈ, ਮੋਜੇ ਮੋਜੇ ਹੋ ਗਏ,
ਇਹ ਘਰੇ ਇਹ ਤਾਂ ਮੋਜੇ ਹੋ ਗਏ। ਤੇ ਆਹ ਦੇਖੋ, ਘਰੇ ਆਪਾਂ ਨੋਰਮਲ ਫਰਸ਼ ਤੇ ਪਾ ਕੇ ਚੱਲ ਸਕਦੇ ਹਾਂ।
ਹਾਂ, ਲੇਡੀਜ਼ ਵਾਸਤੇ ਆ।
ਲੇਡੀਜ਼ ਵਾਸਤੇ ਹੈ, ਬੱਚਿਆਂ ਵਾਸਤੇ ਵੀ ਹੈਗਾ, ਵੀ ਚੱਪਲ ਨਾ ਪਵੇ, ਗਰਮ ਰਹੇ।
ਹਾਂਜੀ ਹਾਂਜੀ ਹਾਂਜੀ, ਛੋਟੇ ਬੱਚਿਆਂ ਵਾਸਤੇ, ਲੇਡੀਜ਼ ਵਾਸਤੇ। ਇਹ ਉਰੇ ਮਤਲਬ ਠੰਡ ਜ਼ਿਆਦਾ ਰਹਿੰਦੀ ਹੈ ਨਾ, ਤਾਂ ਐਵੇਂ ਦੀਆਂ ਚੀਜ਼ਾਂ ਨੇ ਇੱਥੇ।
ਮਾਰਕੀਟ ਕਿਹੜਾ ਰੰਗ
ਤੇ ਆਹ ਬਾਈ ਹੁਣੀ ਵੀ ਕੈਪ ਲੈ ਰਹੇ ਨੇ, ਇਹ ਵੀ ਦੇਖਦੇ।
ਸਮਝ ਨਹੀਂ ਆ ਰਹੀ ਲਈ ਇਹ ਕਿਹੜੀ
ਹਾਂ, ਰੰਗ ਥੋੜਾ ਜਿਹਾ ਹੀ ਫਰਕ ਆ, ਇਹ ਥੋੜੀ ਜਿਹੀ ਡਾਰਕ ਜਿਹੀ ਆ, ਲਾਈਟ ਜਿਹੀ ਆ।
ਹਨਾ, ਫਰਕ ਹੈ। ਆਹ ਠੀਕ ਹੈ ਫਿਰ।
ਆਹ ਕਰ ਲਓ, ਆਹ ਕਰ ਲਓ। ਤੇ ਬਾਈ ਹੁਣੀਆਂ ਨੇ ਕੈਪ ਲਈਆਂ ਨੇ ਤੇ ਇੱਧਰ ਸੌਕਸ ਵਗੈਰਾ ਹੋ ਗਈਆਂ ਜਿਵੇਂ। ਆਹ ਇੱਥੋਂ ਮਾਰਕੀਟ ਦੇ ਵਿੱਚੋਂ ਸੇਬ ਲਿਆ ਆ, ਆਪਣੇ ਗਰੁੱਪ ਵਾਲੇ ਲੈ ਕੇ ਆਏ ਨੇ ਤੇ ਇਹ ਖਾ ਰਹੇ ਹਾਂ ਕਸ਼ਮੀਰ ਦਾ ਸੇਬ। ਤੇ ਟੇਸਟ ਦਾ ਬਹੁਤ ਫਰਕ ਆ ਨਾ ਜੀ, ਬਹੁਤ ਟੇਸਟੀ ਆ ਇਹ।
ਖੁਸ਼ਬੂ ਹੈ ਨਾਲੇ ਵਧੀਆ।
ਹਾਂ, ਆਪਾਂ ਹੋਰ ਵੀ ਸੇਬ ਖਾਂਦੇ ਆ, ਪਰ ਇਹਦੇ ਚ ਤਾਂ ਟੇਸਟ ਹੀ ਬਹੁਤ ਘੈਂਟ ਆ ਯਾਰ। ਲਾਲ ਚੌਂਕ ਚ ਹੀ ਲਿਆ, ਸਾਹਮਣੇ ਆਹ ਲਾਲ ਚੌਂਕ ਆ, ਮਾਰਕੀਟ ਸਾਰੀ ਲਾਲ ਚੌਂਕ ਦੀ, ਇੱਥੋਂ ਹੀ ਲਿਆ। ਤੇ ਆਹ ਆਹ ਬਾਈ ਹੋਣੀ ਨੇ ਜਿਨ੍ਹਾਂ ਤੋਂ ਆਪਾਂ ਸੌਕਸ ਲੈ ਕੇ ਗਏ ਆ, ਉਹ ਸਾਹਮਣੇ ਇਹਨਾਂ ਦੀ ਦੁਕਾਨ ਆ। ਜੇ ਤੁਸੀਂ ਲਾਲ ਚੌਂਕ ਚ ਆਉਂਦੇ ਹੋ, ਆ ਜਾਇਆ ਕਰੋ ਬਾਈ ਕੋਲ ਭਾਈ, ਸੌਕਸ ਵਗੈਰਾ ਕਾਫੀ ਕੁਛ ਹੈ, ਆਪਾਂ ਦਿਖਾਇਆ ਹੀ ਆ ਤੁਹਾਨੂੰ ਸਾਰਾ। ਆਹ ਬਾਈ ਹੈ, ਠੀਕ ਹੈ, ਓਕੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸ਼੍ਰੀਨਗਰ ਦਾ ਲਾਲ ਚੌਂਕ, ਆਲੇ ਦੁਆਲੇ ਦੀ ਸਾਰੀ ਮਾਰਕੀਟ ਤੇ ਗੁਰਦੁਆਰਾ ਸਾਹਿਬ ਦਿਖਾਏ ਜਿਹੜੇ ਲਾਲ ਚੌਂਕ ਦੇ ਵਿੱਚ ਨੇ। ਸੋ ਇਸ ਵੀਡੀਓ ਨੂੰ ਆਪਾਂ ਅੱਜ ਦੀ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਔਰ ਇਹ ਤੱਕ ਆਪਣਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।